ਇੱਕ ਪਿਓ ਦੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ ਪਿਓ ਧੀ ਦਾ ਰਿਸ਼ਤਾ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ ਹੈ। ਤਾਂ ਕਿਵੇਂ ਪਤਾ ਲੱਗਦਾ ਹੈ ਕਿ ਹਾਂ, ਤੁਹਾਡੀ ਧੀ ਦੇ ਨਾਲ ਅਜਿਹਾ ਕੁਝ ਹੋਇਆ?
ਉੱਥੇ ਚਰਚ ਜਾਂਦੇ ਸੀ ਨਾ ਜੀ, ਤੇ ਆਪਣੀ ਮਤਲਬ ਵੱਸ ਵਿੱਚ ਕਰ ਲਿਆ ਇਹਨਾਂ ਨੇ, ਤੇ ਮੁੜ ਕੇ ਬੇਟੀ ਨਾਲ ਜ਼ਬਰ ਜਨਾਹ ਕਰਦਾ ਰਿਹਾ। ਤੇ ਫਿਰ ਸਾਨੂੰ ਉੱਥੋਂ ਪਤਾ ਲੱਗਾ ਵੀ ਬੇਟੀ ਦਾ ਅਬੋਰਸ਼ਨ ਹੋਇਆ ਦਾ ਵਾ, ਤੇ ਡਾਕਟਰਾਂ ਨੇ ਕਿਹਾ ਜੇ ਇਹਨੂੰ ਬਚਾਉਣਾ ਤੇ ਅੰਮ੍ਰਿਤਸਰ ਲੈ ਜਾਓ। ਆਪਾਂ ਅੰਮ੍ਰਿਤਸਰ ਲੈ ਗਏ ਆ ਜੀ। ਉੱਥੇ ਇਲਾਜ ਦੇ ਦੌਰਾਨ ਬੇਟੀ ਦੀ ਡੈਥ ਹੋ ਗਈ ਆ ਜੀ।
ਕਿਵੇਂ ਜੁੜੇ? ਦਰਬਾਰ ਦੇ ਵਿੱਚ ਜਾਂਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਉਸੇ ਸਾਲ ਦੇ ਵਿੱਚ ਹੀ ਇਹ ਕਾਰਨਾਮਾ ਕੀਤਾ ਗਿਆ ਪਾਸ?
ਉਹਨਾਂ ਦੇ ਚਰਚ ਜਾਂਦੇ ਸੀ ਜੀ, ਤੇ ਉੱਥੇ ਹੀ ਉਹਨਾਂ ਨੇ ਜੀ ਕੀਤਾ ਜੀ। ਪਾਸਟਰ ਕਹਿੰਦਾ ਸੀ ਵੀ ਜੇ ਤੂੰ ਆਪਣੇ ਘਰ ਕਿਸੇ ਨੂੰ ਵੀ ਦੱਸਿਆ ਤੇ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮਰਵਾ ਦਿਆਂਗੇ ਜੀ ਆਪਾਂ। ਪੁਲਿਸ ਡਰਾਉਂਦੀ ਧਮਕਾਉਂਦੀ ਰਹੀ ਹੈ ਵੀ ਤੂੰ ਇਹਦੇ ਨਾਲ ਰਾਜ਼ੀਨਾਮਾ ਕਰ ਲਾ, ਤੇ ਨਹੀਂ ਤੇ ਉਲਟਾ ਆਪਾਂ ਤੇਰੇ ਉੱਤੇ ਕੇਸ ਪਾ ਦਿਆਂਗੇ। ਗਿਆ ਜੀ ਸਰਕਾਰ ਤੱਕ ਵੀ ਪਹੁੰਚ ਤੇ ਕੀਤੀ, ਗਰੀਬ ਬੰਦਾ ਜੀ, ਪਰ ਕੋਈ ਸੁਣਵਾਈ ਨਹੀਂ ਕਰਦੇ ਜੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ, ਕੋਰਟ ਵੱਲੋਂ ਸੁਣਾਈ ਗਈ ਹੈ ਤੇ ਹੁਣ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੈ। ਤਾਂ ਕਈ ਪੀੜਤ ਪਰਿਵਾਰ ਹੁਣ ਅੱਗੇ ਆ ਰਹੇ ਨੇ, ਤਾਂ ਇੱਕ ਹੋਰ ਪਾਸਟਰ ਉੱਤੇ ਆਰੋਪ ਲੱਗ ਰਹੇ ਨੇ ਕਿ ਉਸਨੇ ਇੱਕ ਲੜਕੀ ਦੇ ਨਾਲ ਜ਼ਬਰ ਜਨਾਹ ਕੀਤਾ ਹੈ। ਅਫਸੋਸ, ਉਹ ਲੜਕੀ ਇਸ ਜਹਾਨੋਂ ਤੁਰ ਚੁੱਕੀ ਹੈ, ਪਰ ਉਸ ਦਾ ਪੀੜਤ ਪਰਿਵਾਰ ਜ਼ਰੂਰ ਉਸ ਦੀ ਆਵਾਜ਼ ਨੂੰ ਪਹੁੰਚਾਉਣਾ ਚਾਹੁੰਦਾ ਹੈ, ਕਿਉਂਕਿ ਅਜਿਹੇ ਪਾਸਟਰ ਜੋ ਕਿ ਧਰਮ ਦੀ ਆੜ ਦੇ ਵਿੱਚ ਅਜਿਹੀ ਦਰਿੰਦਗੀ ਭਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਲੜਕੀ ਦੇ ਨਾਲ ਜ਼ਬਰ ਜਨਾਹ ਕਰਦੇ ਨੇ। ਤਾਂ ਪੀੜਤ ਪਿਓ ਕੈਮਰੇ ਸਾਹਮਣੇ ਆਇਆ, ਜਿਨ੍ਹਾਂ ਵੱਲੋਂ ਇਹ ਦਰਦ ਭਰੀ ਕਹਾਣੀ ਨੂੰ ਬਿਆਨ ਕੀਤਾ ਗਿਆ। ਤਾਂ ਇੱਕ ਪਿਓ ਦੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ ਪਿਓ ਧੀ ਦਾ ਰਿਸ਼ਤਾ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ ਹੈ। ਤਾਂ ਕਿਵੇਂ ਪਤਾ ਲੱਗਦਾ ਹੈ ਕਿ ਹਾਂ, ਤੁਹਾਡੀ ਧੀ ਦੇ ਨਾਲ ਅਜਿਹਾ ਕੁਝ ਹੋਇਆ? ਮਾਮਲੇ ਨੂੰ ਜ਼ਰੂਰ ਸਮਝਣਾ ਚਾਹਾਂਗੇ।
ਸਾਨੂੰ ਜੀ ਪਤਾ ਲੱਗਦਾ ਆਪਣੇ ਪੰਜਵੇਂ 2023 ਦੇ ਵਿੱਚ ਪੰਜਵੇਂ ਮਹੀਨੇ 'ਚ ਜੀ, ਤੇ ਬੇਟੀ ਨਾਲ ਮਤਲਬ ਵੀ ਪਾਸਟਰ ਨੇ ਅਬੋਰਸ਼ਨ ਕਰਾਇਆ ਜੀ। ਆਪਣੀ ਪਹਿਲੇ ਉੱਥੇ ਚਰਚ ਜਾਂਦੇ ਸੀ ਨਾ ਜੀ, ਤੇ ਆਪਣੀ ਮਤਲਬ ਵੱਸ ਵਿੱਚ ਕਰ ਲਿਆ ਇਹਨਾਂ ਨੇ, ਤੇ ਮੁੜ ਕੇ ਬੇਟੀ ਨਾਲ ਜ਼ਬਰ ਜਨਾਹ ਕਰਦਾ ਰਿਹਾ। ਔਰ ਉਦੋਂ ਬਾਅਦ ਉਹਨੇ ਬੇਟੀ ਜਦੋਂ ਪ੍ਰੈਗਨੈਂਟ ਹੋ ਗਈ ਆ ਤੇ ਫਿਰ ਉਹਨੇ ਅਬੋਰਸ਼ਨ ਕਰਾਇਆ ਜੀ ਬੇਟੀ ਦਾ। ਪਿੰਡ ਗੋਰਖ ਖੋਖਰ ਦੀ ਨਰਸੀ ਸਤਿੰਦਰ ਆਪਣੀ ਕੁਲਵੰਤ ਕੌਰ, ਤੇ ਕੁਲਵੰਤ ਕੌਰ ਨਾਲ ਮਿਲ ਕੇ ਇਹਨਾਂ ਨੇ ਅਬੋਰਸ਼ਨ ਕਰਾਉਣ ਤੋਂ ਬਾਅਦ ਬੇਟੀ ਦੇ ਦਰਦ ਹੋਈ ਆ, ਤੇ ਸਾਨੂੰ ਕਹਿੰਦੀ ਆ ਵੀ ਦਰਦ ਹੋਈ ਆ, ਆਪਾਂ ਗੁਰਦਾਸਪੁਰ ਹਸਪੀਟਲ ਲੈ ਕੇ ਗਏ ਆ ਜੀ। ਤੇ ਉੱਥੇ ਵੀ ਇਹ ਤੇ ਇਹਦਾ ਭਰਾ ਸਰਪੰਚ ਡੈਨੀਅਲ ਗਿੱਲ ਮਗਰੇ ਆ ਗਏ ਆ ਜੀ, ਇੱਕ ਅਣਪਛਾਤਾ ਵਿਅਕਤੀ ਸੀ। ਤੇ ਉੱਥੋਂ ਇਹਨਾਂ ਨੇ ਜੀ ਛੁੱਟੀ ਕਰਾਤੀ ਆ ਜੀ, ਤੇ ਡਾਕਟਰਾਂ ਨੇ ਲਿਖ ਦਿੱਤਾ ਵੀ ਬੇਟੀ ਤੁਹਾਡੀ ਠੀਕ ਆ, ਜਾਓ ਘਰ ਤੁਸੀਂ ਲੈ ਜਾਓ। ਤੇ ਘਰ ਤੋਂ ਬਾਅਦ ਆਪਾਂ ਫਿਰ ਉਹਦੇ 2 ਦਿਨ ਬਾਅਦ ਦਰਦ ਹੋਈ ਆ ਤੇ ਆਪਾਂ ਲੈ ਕੇ ਗਏ ਆ ਜੀ। ਤੇ ਫਿਰ ਸਾਨੂੰ ਉੱਥੋਂ ਪਤਾ ਲੱਗਾ ਵੀ ਬੇਟੀ ਦਾ ਅਬੋਰਸ਼ਨ ਹੋਇਆ ਦਾ ਵਾ, ਤੇ ਡਾਕਟਰਾਂ ਨੇ ਕਿਹਾ ਜੇ ਇਹਨੂੰ ਬਚਾਉਣਾ ਤੇ ਅੰਮ੍ਰਿਤਸਰ ਲੈ ਜਾਓ। ਆਪਾਂ ਅੰਮ੍ਰਿਤਸਰ ਲੈ ਗਏ ਆ ਜੀ। ਉੱਥੇ ਇਲਾਜ ਦੇ ਦੌਰਾਨ ਬੇਟੀ ਦੀ ਡੈਥ ਹੋ ਗਈ ਆ ਜੀ।
ਜਿਹੜੇ ਪਾਸਟਰ ਦੇ ਨਾਲ 2023 ਤੋਂ ਹੀ ਉਹਨਾਂ ਦੇ ਨਾਲ ਸੀਗੇ, ਕਿਵੇਂ ਜੁੜੇ? ਦਰਬਾਰ ਦੇ ਵਿੱਚ ਜਾਂਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਉਸੇ ਸਾਲ ਦੇ ਵਿੱਚ ਹੀ ਇਹ ਕਾਰਨਾਮਾ ਕੀਤਾ ਗਿਆ ਪਾਸਟਰ?
ਹਾਂਜੀ, ਉਸੇ ਸਾਲ ਦੇ ਵਿੱਚ ਹੀ ਜੀ ਉਹਨਾਂ ਦੇ ਚਰਚ ਜਾਂਦੇ ਸੀ ਜੀ ਤੇ ਉੱਥੇ ਹੀ ਉਹਨਾਂ ਨੇ ਜੀ ਕੀਤਾ ਜੀ।
ਤਾਂ ਫਿਰ ਇਹ ਮਾਮਲਾ ਕਿਵੇਂ ਤੁਹਾਡੇ ਤੱਕ ਪਹੁੰਚਦਾ ਹੈ? ਕਿਸ ਰਾਹੀਂ ਜਾਣਕਾਰੀ ਮਿਲਦੀ ਹੈ ਕਿ ਹਾਂ, ਤੁਹਾਡੀ ਧੀ ਦੇ ਨਾਲ ਅਜਿਹਾ ਕੁਝ ਹੋਇਆ?
ਇਹ ਜੀ ਇੱਕ ਤਾਂ ਪਾਸਟਰ ਦੀਆਂ ਕਾਲ ਡਿਟੇਲਾਂ ਸੀ ਜਿੰਨੀਆਂ ਸੀ, ਉਹ ਸਾਰੀਆਂ ਹੀ ਬੇਟੀ ਦੇ ਨਾਲ ਉਹਦੇ ਨਾਲ ਕਨੈਕਟ ਸੀ ਤੇ ਦੂਸਰਾ ਜੀ ਮੇਰੀ ਛੋਟੀ ਬੇਟੀ ਸੀ ਤੇ ਉਹਨੇ ਵੱਡੀ ਬੇਟੀ ਨੂੰ ਉਹਨੂੰ ਦੱਸ ਦਿੱਤਾ ਸੀ। ਪਾਸਟਰ ਕਹਿੰਦਾ ਸੀ ਵੀ ਜੇ ਤੂੰ ਆਪਣੇ ਘਰ ਕਿਸੇ ਨੂੰ ਵੀ ਦੱਸਿਆ ਤਾਂ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮਰਵਾ ਦਿਆਂਗੇ ਜੀ ਆਪਾਂ।
ਤਾਂ ਫਿਰ ਪੁਲਿਸ ਤੱਕ ਪਹੁੰਚ ਕੀਤੀ?
ਪੁਲਿਸ ਤੱਕ ਪਹੁੰਚ ਕੀਤੀ, ਪਰ ਪੁਲਿਸ ਨੇ ਕੋਈ ਵੀ ਜੀ ਕਾਰਵਾਈ ਨਹੀਂ ਕੀਤੀ। ਪੁਲਿਸ ਡਰਾਉਂਦੀ ਧਮਕਾਉਂਦੀ ਰਹੀ ਹੈ ਵੀ ਤੂੰ ਇਹਦੇ ਨਾਲ ਰਾਜ਼ੀਨਾਮਾ ਕਰ ਲਾ ਤੇ ਨਹੀਂ ਤੇ ਉਲਟਾ ਆਪਾਂ ਤੇਰੇ ਉੱਤੇ ਕੇਸ ਪਾ ਦਿਆਂਗੇ। ਇੱਕ ਇਹਦੇ ਚਾਚੇ ਦਾ ਮੁੰਡਾ ਬਖਸ਼ੀਸ਼ ਚੰਦ ਆ ਜੀ, ਐਸਪੀਡੀ ਨਾਲ ਲੱਗਾ ਦਾ ਜੀ, ਤੇ ਉਹ ਵੀ ਐਸਪੀਡੀ ਕੋਲੋਂ ਵੀ ਉੱਥੇ ਜਦੋਂ ਮੈਂ ਜਾਂਦੇ ਰਹੇ ਹਾਂ ਜੀ ਤੇ ਦਬਕੇ ਮਰਵਾਉਂਦੇ ਰਹੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ ਤੇ ਨਹੀਂ ਤੇ ਆਪਾਂ ਤੁਹਾਨੂੰ ਮਰਵਾ ਦਿਆਂਗੇ ਜਾਂ ਤੇਰੇ 'ਤੇ ਚਿੱਟੇ ਦਾ ਕੇਸ ਪਵਾ ਦਾਂਗੇ। ਇੱਕ ਤਾਂ ਸਰਪੰਚ ਦਾ ਸਾਲਾ ਐਸਪੀ ਸੀ ਜੀ ਜੰਮੂ 'ਚ, ਤੇ ਉਹਨੂੰ ਉਹਦੇ ਵੱਲੋਂ ਕਹਿੰਦੇ ਸੀ ਵੀ ਆਪਾਂ ਇਹਨੂੰ ਖੜ ਕੇ ਉੱਥੇ ਦੇ ਉੱਥੇ ਦਾ ਐਨਕਾਊਂਟਰ ਨੂੰ ਕਰਵਾ ਦਿਆਂਗੇ, ਕਹਾਂਗੇ ਵੀ ਅੱਤਵਾਦੀ ਆ ਵਾ ਜੀ। ਹਾਂਜੀ।
ਤਾਂ ਫਿਰ ਜਿਵੇਂ ਇੱਕ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ ਕਿ ਪਾਸਟਰ ਜਿਹੜਾ ਹੁਣ ਵੀ ਆਪਣੇ ਲਾਈਵ ਦਰਬਾਰ ਲਗਵਾ ਰਿਹਾ ਹੈ, ਪਰ ਫਿਰ ਵੀ ਸਰਕਾਰ ਤੱਕ ਨਹੀਂ ਪਹੁੰਚ ਕੀਤੀ ਜੇ ਪ੍ਰਸ਼ਾਸਨ ਨਹੀਂ ਸੁਣ ਰਿਹਾ ਇਸ ਬਾਬਤ?
ਨਹੀਂ, ਮੈਂ ਤੇ ਗਿਆ ਜੀ, ਸਰਕਾਰ ਤੱਕ ਵੀ ਪਹੁੰਚ ਤੇ ਕੀਤੀ, ਗਰੀਬ ਬੰਦਾ ਜੀ, ਪਰ ਕੋਈ ਸੁਣਵਾਈ ਨਹੀਂ ਕਰਦੇ ਜੀ।
ਤਾਂ ਫਿਰ ਹੁਣ ਤੁਸੀਂ ਕੀ ਚਾਹੁੰਦੇ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਉਹ ਨਹੀਂ ਸੁਣਵਾਈ ਕਰ ਰਿਹਾ, ਤਾਂ ਹੁਣ ਕਿੱਥੇ ਤੱਕ ਪਹੁੰਚ ਕਰ ਰਹੇ ਨੇ?
ਪਹੁੰਚ ਜੀ ਹੁਣ ਮੈਂ ਸੀਬੀਆਈ ਕੋਲੋਂ ਜਾਂਚ ਦੀ ਮੰਗ ਚਾਹੁੰਦਾ ਵਾਂ ਤੇ ਹਾਈ ਕੋਰਟ ਜਾਵਾਂਗਾ ਜੀ। ਹਾਈ ਕੋਰਟ ਵੀ ਮੈਂ ਕੀਤਾ ਤਾ ਜੀ ਵੀ ਇਹ ਜਿਹੜੀ ਜਾਂਚ ਆ ਜਿਹੜੀ ਇਹ ਕੀਤੀ ਜਾਵੇ ਜੀ।
ਤੇ ਅਜਿਹੇ ਪਾਸਟਰਾਂ ਉੱਤੇ ਕੀ ਕਹਿਣਾ ਚਾਹੋਗੇ ਜਿਹੜੇ ਅਜਿਹੇ ਪਾਸਟਰ ਦਰਬਾਰ ਲਗਾਉਂਦੇ ਨੇ?
ਜਿਹੜੇ ਇਹੋ ਜਿਹੇ ਖਨੌਤੀ ਪਾਸਟਰ ਆ ਜੀ, ਉਹਨਾਂ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ ਜੀ ਤੇ ਇਹਨਾਂ ਕੋਲੋਂ ਬਚਣਾ ਚਾਹੀਦਾ ਵਾ। ਇਹਨਾਂ ਨੇ ਬਾਕੀ ਪਾਸਟਰਾਂ ਨੂੰ ਵੀ ਬਦਨਾਮ ਕੀਤਾ ਦਾ, ਜਿਹੜੇ ਚੰਗੇ ਪਾਸਟਰ ਆ ਜੀ ਉਹਨਾਂ ਦਾ ਨਾਮ ਹੀ ਇਹ ਬਦਨਾਮ ਕਰਨ ਦੇ ਆ ਜੀ।
ਤਾਂ ਕੀ ਲੱਗਦਾ ਹੈ ਕਿ ਉਸ ਲੜਕੀ ਨੂੰ, ਬਜਿੰਦਰ ਸਿੰਘ ਵਾਲੇ ਮਾਮਲੇ ਦੇ ਵਿੱਚ ਲੜਕੀ ਨੂੰ 8 ਸਾਲ ਬਾਅਦ ਇਨਸਾਫ ਮਿਲਿਆ, ਕਦੋਂ ਤੱਕ ਇਨਸਾਫ ਦੀ ਉਮੀਦ ਹੈ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਹੀ ਆ ਜੀ ਪਰ ਦਵਾ ਸਕਦਾ ਇਨਸਾਫ। ਤੇ 2 ਸਾਲ ਤੇ ਹੋ ਗਿਆ ਜੀ ਮੈਨੂੰ ਲੱਗੇ ਦੇ ਨੂੰ ਵੀ, ਤੇ ਹਜੇ ਤੱਕ ਤਾਂ ਕੋਈ ਇਨਸਾਫ ਨਹੀਂ ਮਿਲਿਆ ਜੀ।
ਤਾਂ ਹੁਣ ਉਮੀਦ ਜਾਗ ਰਹੀ ਹੈ ਕਿ ਹਾਂ?
ਹਾਂਜੀ, ਹੁਣ ਉਮੀਦ ਜਾਗੀ ਆ। ਭਾਜੀ ਉਹਨਾਂ ਨੇ ਕਿਹਾ ਵੀ ਆਪਾਂ ਤੁਹਾਨੂੰ ਇਨਸਾਫ ਦਿਵਾਵਾਂਗੇ ਤੇ ਹੁਣ ਦੇਖਦੇ ਹਾਂ ਜੀ ਕੀ ਅੱਗੇ ਹੁੰਦਾ ਜੀ।
ਤਾਂ ਇਹ ਸੀ ਪਾਸਟਰ ਬਜਿੰਦਰ ਮਾਮਲੇ ਤੋਂ ਬਾਅਦ ਇੱਕ ਹੋਰ ਪੀੜਤ ਪਰਿਵਾਰ, ਜੋ ਆਪਣੀ ਲੜਕੀ ਦੇ ਮੌਤ ਤੋਂ ਬਾਅਦ ਜਿਹੜਾ ਹੈ ਉਹ ਹੁਣ ਪੀੜਤ ਪਰਿਵਾਰ ਅੱਗੇ ਆਇਆ ਤੇ ਉਸ ਵੱਲੋਂ ਜਿਹੜੀ ਦਰਦ ਭਰੀ ਜਿਹੜੀ ਕਹਾਣੀ ਹੈ ਉਹ ਬਿਆਨ ਕੀਤੀ ਗਈ ਹੈ ਤੇ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ। ਇਹਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿੱਥੇ ਜੇ ਪੁਲਿਸ ਪ੍ਰਸ਼ਾਸਨ ਤੱਕ ਵੀ ਉਹਨਾਂ ਵੱਲੋਂ ਪਹੁੰਚ ਕੀਤੀ ਗਈ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਸ ਜ਼ਬਰ ਜਨਾਹ ਦੇ ਮਾਮਲੇ ਨੂੰ ਜਿਹੜਾ ਸੜਕ ਦੁਰਘਟਨਾ ਦੇ ਮਾਮਲੇ ਦੇ ਨਾਲ ਜੋੜ ਦਿੱਤਾ ਗਿਆ ਹੈ। ਤਾਂ ਫਿਰ ਜਿਹੜਾ ਪੀੜਤ ਪਰਿਵਾਰ ਹੈ ਇਨਸਾਫ ਦੀ ਗੁਹਾਰ ਜਿਹੜੀ ਉਹ ਲਗਾਵੇ ਤਾਂ ਲਗਾਵੇ ਕਿਤੇ। ਤਾਂ ਹੁਣ ਇਸ ਪੀੜਤ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ, ਇਸ ਪੀੜਤ ਪਿਓ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਕੋਰਟ ਤੱਕ ਪਹੁੰਚ ਕਰੇਗਾ ਤੇ ਉਹਨਾਂ ਨੂੰ ਉਮੀਦ ਹੈ ਕਿ ਉਹ ਜ਼ਰੂਰ ਉਹਨਾਂ ਨੂੰ ਇਨਸਾਫ ਮਿਲੇਗਾ। ਤਾਂ ਕੈਮਰਾਮੈਨ ਨਵੀਨ ਦੇ ਨਾਲ ਪ੍ਰਿਆ, ਚੰਡੀਗੜ੍ਹ।